ਹੈਲੋ ਜੀ, ਸਤਿ ਸ੍ਰੀ ਅਕਾਲ। Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਬਲੌਗ ਸ਼ੁਰੂ ਕਰਨ ਲੱਗੇ। ਵੱਜ ਗਏ ਨੇ ਅੱਠ। ਧੁੰਦ ਹੈ ਜਿਹੜੀ ਬਹੁਤ ਜ਼ਿਆਦਾ ਆ ਗਈ ਅੱਜ। ਹੁਣ ਤੱਕ ਰੱਬ ਨੇ ਧੁੰਦ ਨਹੀਂ ਪਾਈ ਸੀ, ਹੁਣ ਧੁੰਦ ਸ਼ੁਰੂ ਹੋ ਗਈ। ਕੋਈ ਕਸਰ ਰਹਿ ਨਾ ਜਾਵੇ, ਸਾਰੀਆਂ ਆਪਣੇ ਕੰਮ ਪੂਰੇ ਕਰਕੇ ਹਟਣੇ ਨੇ ਨਾ। ਆਪਾਂ ਨੂੰ ਐ ਹੁੰਦਾ ਹੈਗਾ ਵੀ ਰੱਬ ਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ ਹੈਗਾ। ਕਿਉਂ ਪਹਿਲਾਂ ਮੀਂਹ ਵੀ ਪੈ ਗਿਆ, ਉਸ ਤੋਂ ਪਹਿਲਾਂ ਧੁੰਦ ਵੀ ਪੈ ਚੁ ਪੈ ਕੇ ਹਟ ਗਈ ਨਾ, ਫਿਰ ਧੁੰਦ ਦੀ ਵੇਟ ਕੀਤੀ ਆਪਾਂ, ਹੁਣ ਧੁੰਦ ਵੀ ਸ਼ੁਰੂ ਹੋ ਗਈ। ਤੇ ਸਾਰਾ ਕੁਝ ਟਾਈਮ ਟਾਈਮ ਨਾਲ ਹੋ ਜਾਂਦਾ ਹੈਗਾ। ਤੇ ਰਿਕੁਐਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਬਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਹਾਂਜੀ, ਹੁਣ ਮੈਂ ਭਾਂਡੇ ਸਾਫ਼ ਕਰਤੇ, ਝਾੜੂ ਲਾਤਾ, ਪੋਚਾ ਮੇਰਾ ਰਹਿ ਗਿਆ, ਪੋਚਾ ਲਾਊਗੀ ਨਵੀਂ। ਤੇ ਕਿਉਂਕਿ ਹੁਣ ਮੈਂ ਬਾਹਰਲੇ ਘਰੇ ਚੱਲਦੀ ਹੈਗੀ ਨਾ, ਮੱਝਾਂ ਵਗੈਰਾ ਬੰਨ੍ਹ ਕੇ ਆਉਣੇ ਹੈਗੇ। ਠੰਡ ਤਾਂ ਹੈਗੀ ਹੈਗੀ, ਪਰ ਹੁਣ ਆਪਾਂ ਵਿਚਾਰੀਆਂ ਨੂੰ ਉੱਥੇ ਅਦਲਾ ਬਦਲੀ ਕਰਕੇ ਸੁੱਕ ਵਗੈਰਾ ਸਿੱਟ ਆਵਾਂਗੇ। ਸਵੇਰ ਵਾਲੀ ਸੁੱਕ, ਰਾਤ ਵਾਲੀ ਸੁੱਕ ਨਾ ਉਹ ਗਿੱਲੀ ਹੋ ਗਈ ਸੀ, ਉਹ ਮੈਂ ਰੂੜੀ ਤੇ ਸਿੱਟਤੀ। ਹੁਣ ਮੈਂ ਸੰਭਰ ਕੇ ਦੁਬਾਰਾ ਸੁਕਾ ਕੇ ਤੇ ਹੋਰ ਸੁੱਕ ਸਿੱਟ ਕੇ ਉਹਨਾਂ ਨੂੰ ਬੰਨ੍ਹ ਆਵਾਂਗੇ। ਪਾਣੀ ਦਾ ਖੇੜਾ ਪੀਣਗੀਆਂ ਨਾ, ਠੰਡ ਹੈ। ਬਾਕੀ ਟੂਟੀ ਬੇਸ਼ੱਕ ਆ ਜੇ ਸਵੇਰੇ, ਹੁਣ ਪਾਣੀ ਨਹੀਂ ਪੀਂਦੀਆਂ, ਆਪਣੇ ਆਪ ਹੀ ਨਹੀਂ ਪੀਂਦੀਆਂ ਹੈਗੀਆਂ। ਮੈਂ ਖੇਤ ਤੇ ਲੈ ਕੇ ਜਾਊਂ, ਉੱਥੋਂ ਵਾਪਸ ਹੋ ਜਾਂਦੀਆਂ ਨੇਗੀਆਂ ਤੇ ਕਿੱਲਿਆਂ ਤੇ ਜਾ ਖੜਨਗੀਆਂ। ਤੇ ਹੁਣ ਆਪਾਂ ਬੰਨ੍ਹ ਕੇ ਕਾਕਣ ਦਾ ਪਾਇਆ ਉਹਨੇ ਹੈਗੇ। ਬਸ ਇੱਥੇ ਹੀ ਆਪਾਂ ਕਹਿੰਦੇ ਨੇ ਨਾ ਵੀ ਠੰਡ ਹੈਗੀ, ਹੁਣ ਕੰਮ ਪਤਾ ਨਹੀਂ ਕਾਹਤੋਂ ਨਹੀਂ ਨਿਬੜਦਾ ਹੈਗਾ। ਹੁਣ ਲੈ ਅੱਠ ਵੱਜ ਗਏ, ਮੈਨੂੰ ਇੱਥੇ ਤੁਰੀ ਫਿਰਦੀ ਆਂ ਵੀ ਧੁੰਦ ਹੈ, ਧੁੰਦ ਹੈ, ਵੀ ਦਿਨ ਉੱਚਾ ਹੋਊਗਾ ਮੈਂ ਫੇਰ ਜਾਊਂਗੀ। ਦਿਨ ਉੱਚਾ ਹੁੰਦਾ ਨਹੀਂ ਹੈਗਾ, ਕੰਮ ਨੂੰ ਕਵੇਲਾ ਹੋ ਜਾਂਦਾ ਹੈਗਾ। ਤੇ ਹੁਣ ਬਸ ਮੈਂ ਚੱਲੀ ਆਂਗੀ। ਦਿਨ ਬੰਨੀ ਆਪਾਂ ਦੇਖ ਕੇ ਅੱਜ ਨਹੀਂ ਚੱਲਣਾ, ਅੱਜ ਟਾਈਮ ਨਾਲ ਕੰਮ ਨਿਬੇੜਨਾ ਹੈਗਾ, ਜਲਦੀ ਜਲਦੀ ਵਿਹਲੇ ਹੁਣ ਬੰਨ ਦੋ। ਇੱਕ ਅੱਧੇ ਐਂ ਤੁਰੇ ਫਿਰਦੇ ਨੇ, ਮੈਨੂੰ ਮੇਰੇ ਵੀ ਨਹੀਂ ਦੇਖੀ ਜਾਣਗੇ।
ਚੱਲ ਚੱਲ ਕਰਾ ਜਾ, ਧੁੰਦ ਵਾਲੀ ਆ।
ਮੈਂ ਤਾਂ ਬੰਨੂ ਹੈ, ਧੁੰਦ ਤਾਂ ਫਿਰ ਐਂ ਰਹੂਗੀ, ਇੱਕ ਅੱਧੀ ਬੰਨ ਦਿਆ ਕਰੋ, ਇੰਨੇ ਨਾਲ ਤਾਂ ਨਹੀਂ ਕੁਛ ਹੁੰਦਾ ਹੁੰਦਾ।
ਚੱਲ ਫਿਰ
ਪਾਣੀ 'ਚ ਹੱਥ ਪਾਉਣ ਨੂੰ ਜੀ ਨਹੀਂ ਕਰਦਾ ਜਦੋਂ ਭਾਂਡੇ ਸਾਫ਼ ਕਰਦੇ ਨਾ, ਗੜੇ ਦਾ ਭਾਈ ਪਾਣੀ ਹੈਗਾ।
ਮੈਂ ਤੈਨੂੰ ਕਿਹਾ ਇਹ ਗਰਮ ਕਰ ਲਿਆ ਕਰ।
ਹੁਣ ਇੰਨੇ ਗੇੜੇ ਕਿੱਥੇ ਲੱਗਦੇ ਨੇ?
ਆ ਦੇਖ,
ਇਹ ਵੀ ਮੈਨੂੰ ਭਰ ਕੇ ਧਰਨੀ ਬਾਹਲੀ ਔਖੀ ਲੱਗਦੀ ਹੈ।
ਇਹ ਕਿ ਆਏ ਨਹੀਂ।
ਇਹਦੇ ਵਿੱਚ ਕਹਿੰਦੇ ਨੇ ਕਿ ਇਹ ਮੈਨੂੰ ਭਰ ਕੇ ਧਰਨੀ, ਪਹਿਲਾਂ ਭਰ ਕੇ ਧਰਨੀ ਪਊ, ਫਿਰ ਮੈਂ ਇਹਨੂੰ ਗਰਮ ਕਰਕੇ ਫਿਰ ਮੈਂ ਕੱਢੂ ਟੂਟੀ ਨਾਲ, ਉਹ ਚੁਰਲ ਚੁਰਲ ਹੋਈ ਉਹ ਇੰਨਾ ਨਹੀਂ ਮੈਥੋਂ ਹੁੰਦਾ ਹੈਗਾ।
ਲੈ ਫਿਰ ਆਏ ਤਾਂ ਹੁਣ ਕਰਨਾ ਹੀ ਪਊਗਾ ਹੁਣ।
ਐਂ ਤਾਂ ਉਹ ਤੇ ਕਰ ਲਿਆ ਕਰਾਂ ਚੁੱਲ੍ਹੇ ਤੇ, ਵਾਰੀ ਵਾਰੀ ਹੁੰਦਾ ਨਹੀਂ ਹੈਗਾ। ਐ ਹੋ ਜਾਂਦਾ ਵੀ ਛੱਡੋ ਖੜਾ ਕਿੱਥੇ ਕਰਾਂਗੇ। ਤੇ ਭਾਂਡੇ ਜਦੋਂ ਆਪਾਂ ਰੋਟੀ ਵਾਲੇ ਭਾਂਡੇ ਸਾਫ਼ ਕਰਦੇ, ਉਹ ਕਿਉਂ ਕੰਦੂਜੇ ਵਾਲੇ ਰੋ- ਕੌਲੀਆਂ ਹੁੰਦੀਆਂ ਨੇ, ਥਾਲ ਵਗੈਰਾ ਨਾ, ਉਹ ਤਾਂ ਫਿਰ ਗਰਮ ਪਾਣੀ ਨਾਲ ਹੀ ਸਾਫ਼ ਹੁੰਦੇ ਨੇ।
ਫਿਰ ਇੱਥੇ ਉਹ ਲਿਆਉਣੇ ਆ ਅੱਜ ਛੋਟਾ ਜਿਹਾ ਉਹਦੇ ਉੱਪਰ ਪਿਆ
ਗੀਜ਼ਰ ਕਿਉਂ ਸਰਦਾ ਹੀ ਨਹੀਂ ਹੈਗਾ ਇੰਨੇ ਪੈਸੇ ਲਾਏ ਬਿਨਾਂ। ਨਵਾਂ ਸਾਲ ਹੈ, ਕੁਛ ਬਚਤ ਕਰੋ, ਪੈਸੇ ਪੈਸਾ ਸਹਾਈ ਹੈਗਾ ਹੈ।
ਹਜ਼ਾਰ ਕਦਾ ਹੋਊਗਾ, ਹਜ਼ਾਰ ਰੁਪਏ ਦਾ ਮੈਨੂੰ ਤਾਂ ਲੱਗਦਾ ਬਸ।
ਕੱਲ੍ਹ ਨੂੰ ਨਵੀਂ ਨੇ ਜਾਣਾ ਸੀ, ਉਹਨੂੰ ਗਣਿਆ ਕੇ ਆਈ ਹਾਂ ਮੈਂ, ਹਜੇ ਹੈਗੇ ਨੇ ਪੈਸੇ, ਆ ਇੱਕ ਦੋ ਚੀਜ਼ਾਂ ਲਿਆ ਦੀ ਮੈਨੂੰ, ਕਿਉਂਕਿ ਅਖੰਡ ਪਾਠ ਨੇੜੇ ਆ ਗਿਆ ਨਾ, ਸਮਾਨ ਕੱਪੜਾ ਲੀੜਾ ਨਾ ਵੱਧ ਤੋਂ ਵੱਧ ਚਾਹੀਦਾ ਠੰਡ ਵਿੱਚ। ਤੇ ਫੇਰ ਉਹੀ ਗੱਲ, ਜਿਹੜਾ ਆਪਾਂ ਇੱਕ ਦਿਨ ਪਾ ਲਿਆ, ਦੂਸਰੇ ਦਿਨ ਆਪਾਂ ਕਹਿੰਦੇ ਨੇ ਲੈ ਕੁੜੇ ਤਾਂ ਇਹੋ ਉਹੀ ਪਾ ਕੇ ਆ ਗਈ। ਹੁਣ ਕੀ ਕਰੀਏ, ਇੱਕ ਚੀਜ਼ ਨਹੀਂ, ਇਕੱਲਾ ਸੂਟ ਨਾਲ ਕੋਟੀਆਂ, ਸ਼ਾਲ, ਬਹੁਤ ਕੁਛ ਚਾਹੀਦਾ ਗਾ।
ਅੱਜ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋ ਗਿਆ।
ਅੱਜ ਆਪਣੇ ਵੀ ਗੁਰੂ ਘਰ ਅਖੰਡ ਪਾਠ ਸਾਹਿਬ ਪ੍ਰਕਾਸ਼ ਨੇਗੇ ਤੇ ਪਰਸੋਂ ਨੂੰ ਆਉਣਗੇ ਆਪਣੇ ਨਗਰ ਕੀਰਤਨ। ਅੱਜ ਤਿੰਨ ਤਰੀਕ,
ਪਰਸੋਂ ਆਪਣੇ ਨਗਰ ਕੀਰਤਨ।
ਹਾਂ।
ਅੱਜ ਸਫਾਈ ਕਰਦੇ।
ਘਰੇ ਤਾਂ ਪਸ਼ੂ ਨਹੀਂ ਵੱਜਦੇ ਹੈਗੇ, ਇੱਕ ਗੋਹਾ ਨਹੀਂ ਇਕੱਠਾ ਹੁੰਦਾ ਹੈਗਾ, ਚਕਾਇਆ ਨਹੀਂ ਜਾਂਦਾ ਬੱਠਲ, ਮੈਨੂੰ ਕਦੇ ਨਹੀਂ ਚਕਾਇਆ ਹੈਗਾ ਕਿਸੇ ਨੇ, ਸਾਰੇ ਟਲ ਜਾਂਦੇ ਨੇ।
ਚੱਲ ਫਿਰ ਆ
ਚਲੋ ਫਿਰ ਹੁਣ ਗੱਲਾਂ 'ਚ ਆਪਾਂ ਮਸਾਲਾ ਫੂਕੀ ਜਾਂਦੇ ਹੈਗੇ। ਹੁਣ ਮੈਂ ਕੇਨੀ ਧੋ ਦਾਂ, ਚੱਲਦੇ ਆਪਾਂ ਬਾਹਰਲੇ ਘਰੇ, ਚਾਹ ਪਾਣੀ ਪੀ ਲਿਆ ਦੁਬਾਰਾ ਦੁਬਾਰਾ, ਤੇ ਟੈਂਕੀਆਂ ਫੁੱਲ ਨੇ, ਹੁਣ ਦੁਬਾਰਾ ਆਉਂਦੇ ਨੂੰ ਨਵੀਂ ਬਣਾ ਲੂਗੀ।
ਇਹਨੂੰ ਕੁਛ ਨਹੀਂ ਹੁੰਦਾ। ਓਏ ਇਹਨੂੰ ਕੱਚੇ ਲਾ ਦਿਆ ਕਰੋ ਜਿਹੜਾ ਸੜਕ ਤੇ ਹੈ।
ਦੇਖੀ ਕੀ ਕੰਮ ਕਰਦਾ
ਹਾਂ, ਇਹਨੂੰ ਕੱਚੇ ਲਾਤਾ।
ਓਏ, ਐਂ ਕਰਦਾ ਜੀ।
ਉਨੀ ਸੜਕ ਤੇ ਤੇ ਜਦੋਂ ਲਬੇੜੀ ਜਾਂਦੇ ਹੋ।
ਇਹਦਾ ਲਿਬੜੂਗੀ ਕੀ? ਮਾਰ ਦੋ, ਮਾਰ ਦੋ, ਮਾਰ ਦੋ, ਮਾਰ ਦੋ।
ਸ਼ਾਬਾਸ਼ ਏ, ਸ਼ਾਬਾਸ਼ ਏ ਭਾਈ, ਸਫਾਈ ਕਰਦੇ ਨੇ। ਸਾਡੇ ਪਿੰਡ ਦਾ ਸਰਪੰਚ ਵੀ ਕਰਦਾ ਆਪ, ਦੇਖ ਆਪ ਲੱਗਿਆ ਪਿਆ, ਦੂਜਿਆਂ ਨੇ ਤਾਂ ਲੱਗਣਾ ਹੀ ਹੈ।
ਉਹ ਇਹਦਾ ਕੱਲ ਵੀ ਇੱਥੇ ਬਣੇ ਰਿਹਾ ਗਾਣੇ।
ਤਾਂ ਹੀ ਤਾਂ ਕਹਿੰਦਾ ਆਪ ਲੱਗੇ ਪਏ ਨੇ ਸਰਪੰਚ ਸਾਹਿਬ ਸਾਡੇ ਪਿੰਡ ਦੇ।
ਸਰਪੰਚ ਦਾ ਫਿਰ ਲੱਗਣੇ ਆ।
ਹਾਂ ਠੀਕ ਹੈ, ਠੀਕ ਹੈ ਭਾਈ, ਸ਼ਾਬਾਸ਼ ਏ, ਕਰ ਦਿਓ ਭਾਈ ਸਾਫ਼, ਵਧੀਆ ਗੱਲ ਹੈ।
ਮੈਂ ਪਾ ਲਿਆ ਕਰੋ ਇਸ ਤਰ੍ਹਾਂ ਮਾੜਾ ਜਿਹਾ। ਮੈਂ ਤਾਂ ਸਾਡੀ ਸਾਰਿਆਂ ਦੀ ਵੀਡੀਓ ਸਮਾਰ ਕੇ ਕਰੀ।
ਮੈਂ ਕਹਿੰਦਾ ਗਈ ਤੁਹਾਡੀ ਦੇਸਾਂ ਪਰਦੇਸਾਂ 'ਚ ਤਾਂ। ਹਾਂ ਹੈ ਵੀ ਸਫਾਈ ਕਰ ਰਹੇ ਨੇ ਭਾਈ, ਬਹੁਤ ਬੰਦੇ ਵਧੀਆ ਬੰਦੇ ਨੇ।
ਚੱਕ ਦਾਂਗੇ ਵਾਰ ਜ਼ਰੂਰੀ।
ਸ਼ਾਬਾਸ਼, ਸ਼ਾਬਾਸ਼ ਏ ਭਾਈ, ਬਹੁਤ ਬੰਦੇ ਵਧੀਆ ਨੇ ਭਾਈ।
ਲੋ ਜੀ, ਹੁਣ ਮੈਂ ਮੱਝਾਂ ਬੰਨਿਆ ਹੀ ਹੋ ਗਿਆ ਦੁਪਹਿਰ ਦਾ ਟਾਈਮ, ਦਾਲ ਮੈਂ ਰਿੱਝਣੀ ਰੱਖਤੀ।
ਨੂੰ ਉੱਤੀ ਅਜੇ ਆਈ ਨਹੀਂ ਫਿਰ।
ਆਪਾਂ ਰੱਖੀ ਅੱਜ ਮੂੰਗੀ, ਕਹਿੰਦੇ ਹੋਰ ਨਾ ਕੋਈ ਸਾਗ ਖਾਣਾ ਨਾ ਕੋਈ ਭੁਰਜੀ ਵਗੈਰਾ ਖਾਣੀ ਹੈਗੀ, ਤੇ ਹੁਣ ਫਿਰ ਅੱਜ ਮੂੰਗੀ ਰੱਖੇ। ਮੈਂ ਮੋਠ ਕਹਿੰਦੀ ਸੀਗੀ, ਫਿਰ ਕਹਿੰਦੇ ਮੂੰਗੀ ਖਾਵਾਂਗੇ। ਤੇ ਹੁਣ ਆਪਾਂ ਚਾਹ ਪਾਣੀ ਪੀ ਲਿਆ, ਭਾਂਡੇ ਵੀ ਸਾਫ਼ ਕਰ ਲਏ, ਸਾਰੇ ਕੰਮ ਕਰ ਲਏ। ਹੁਣ ਧੁੱਪ ਨਿਕਲੀ ਹੈਗੀ, ਆਪਾਂ ਖਾਂਦੇ ਹੈਗੇ ਗੱਚਕ ਮੂੰਗਫਲੀ। ਤੇ ਇਹ ਤੋਂ ਪਹਿਲਾਂ ਖਾਣ ਦਾ ਟਾਈਮ ਨਹੀਂ ਲੱਗਿਆ ਹੈਗਾ, ਚਾਹ ਪੀ ਲਈ ਨਾ ਰੋਟੀ ਖਾ ਲਈ, ਐਂ ਫਿਰਦਾ ਲੰਘ। ਇੱਕ ਠੰਡ 'ਚ ਹੱਥ ਕੱਢਣ ਨੂੰ ਜੀ ਨਹੀਂ ਕਰਦਾ, ਜਦੋਂ ਚੁੱਲ੍ਹੇ 'ਚ ਅੱਗ ਮਚਾ ਲੈਣਾ ਲੱਗੂ ਵੀ ਬੈਠੇ ਹੀ ਸਿੱਕੀ ਜਾਈ ਬਸ, ਜਮੀ ਨਾ ਹੱਥ ਹਿੱਲੇਗੀ। ਤੇ ਹੁਣ ਆਪਾਂ ਖਾਂਦੇ ਹੈਗੇ, ਇੱਧਰ ਗਲੀਆਂ ਸਾਫ਼ ਕਰਕੇ ਆ ਗਏ, ਪਿੰਡ ਦੀ ਸਫਾਈ ਕਰਕੇ ਹੁਣ ਪੈ ਗਏ। ਸਾਰੇ ਪਿੰਡ 'ਚ ਹੋ ਗਈ।
ਬਸ ਅੱਧੇ ਚ ਝਾੜੂ ਲਾਉਣਾ ਰਹਿ ਗਿਆ, ਕੱਲ ਨੂੰ ਲਾਵਾਂਗੇ। ਕੱਲ ਨੂੰ ਸਾਰੇ ਮੁੰਡੇ ਇਕੱਠੇ ਹੋਣੇ।
ਕੱਲ੍ਹ ਨੂੰ ਕੱਲ੍ਹ ਨੂੰ ਲਾ ਕੇ ਪਰਸੋਂ ਨਗਰ ਕੀਰਤਨ।
ਹੂੰ, ਕਹਿੰਦੇ ਕੱਲ ਨੂੰ ਫਿਰ ਨਹੀਂ ਖਰਾਬ ਹੋ ਜੂ, ਕੱਲ ਨੂੰ ਲਾਈ ਜਾਵਾਂਗੇ।
ਚਲ ਵਧੀਆ।
ਅੱਜ ਕਹਿੰਦੇ ਰਾਤ ਨੂੰ ਗੰਦ ਪਾ ਦਾਂਗੇ।
ਮੈਂ ਵੀ ਇਹੀ ਸੋਚਦੀ ਸੀ ਜਦੋਂ ਆਪਣੇ ਗਲੀ ਸਾਫ਼ ਕੀਤੀ ਹੈਗੀ, ਮੈਂ ਕਿਹਾ ਲੈ ਤੇ ਮੈਂ ਮਾਂਜਾ ਕਿਵੇਂ ਮਾਰਾਂ, ਉਹ ਸਾਰੇ ਉੱਚਾ ਨੀਵਾਂ ਜਿਹਾ ਹੋਇਆ ਪਿਆ ਸੀਗਾ।
ਆਈ ਤਾਂ ਗੱਲ ਬਣਾ ਤੀ
ਅੱਜ ਤੁਸੀਂ ਆਏ ਬਣਾਤਾ ਤਾਂ ਰਗੜ ਰਗੜ ਕੇ, ਵਧੀਆ ਕਰਤਾ।
ਗੱਲਾਂ ਦੇਖ ਲੈ। ਮੈਂ ਕੱਢਦੀ ਸੜਕ ਸੀ।
ਹੂੰ, ਚੱਲ ਵਧੀਆ ਕਰਤਾ।
ਝਾੜੂ ਵੀ ਪੁੱਜ ਦੂਜੇ ਦੀ ਸਾਰੇ ਰਗੜ ਕੇ ਲਾ ਕੇ ਗਿਆ।
ਹਾਂ ਚੱਲ ਵਧੀਆ।
ਜਿਹੜਾ ਰਹਿ ਗਿਆ ਬਸ ਕੱਲ ਨੂੰ ਲਾ ਕੇ ਕਲੀ ਪਾ ਦਾਂਗੇ ਹੱਥ ਨੂੰ।
ਹੂੰ ਹੂੰ
ਹੱਥ ਨੇ ਸਾਰੇ ਕਲੀ ਪਈ।
ਕੱਲ ਨੂੰ ਤੁਸੀਂ ਦੰਦ ਵੀ ਟਿਕਾਉਣ, ਉਹਦੇ ਦੰਦ ਟਿਕਾਉਣ ਜਾਣਾ।
ਹੂੰ, ਉਹਦੇ ਬਾਣੀਏ ਦੇ।
ਹੂੰ, ਬੁਲਾਉਣਾ ਨਹੀਂ ਹੈਗਾ, ਕਿਤੇ ਜਾ ਕੇ ਬੁਲਾ ਲਓਗੇ, ਮਾਂ ਇਹਦਾ ਭੱਜ ਕੇ ਪਹਿਲਾਂ ਉਹਨੂੰ ਉਸੇ ਨੂੰ ਚੱਕੂ।
ਮੈਂ ਕਿਹਾ ਉਹ ਬਾਣੀ ਨੂੰ ਬਾਣੀ ਆ।
ਹਾਂ, ਬਾਣੀ ਨੂੰ ਬੁਲਾਉਣਾ ਨਹੀਂ ਹੈਗਾ, ਝਾਕਣਾ ਵੀ ਨਹੀਂ, ਮੱਥੇ ਨਹੀਂ ਲਾਉਣਾ ਹੁੰਦਾ।
ਕਿਉਂ?
ਆਮਨੀ ਨੂੰ ਵੀ ਨਹੀਂ ਮੱਥੇ ਲਾਉਣਾ।
ਕਿਵੇਂ ਹੋਰ ਫਿਰ ਦੰਦ ਕਿਵੇਂ ਡੇਕਾਂਗੇ ਜੇ ਮੱਥੇ ਨਾਲ ਲਾਇਆ?
ਜਾ ਕੇ ਤੁਸੀਂ ਆਏ ਨਹੀਂ ਵੀ ਉਹਦੇ ਬਣੀ ਮੂੰਹ ਕਰਕੇ ਖੜ ਜਾਓਗੇ ਉਧਰ ਨੂੰ ਵੀ ਕਦੋਂ ਕਾਉਂਦੇ ਨੇਗੇ।
ਹੂੰ।
ਆਪਣੇ ਪਿੰਡ ਬਣੀ ਮੂੰਹ ਕਰਕੇ ਖੜਨਾ ਪਊ ਉੱਥੇ। ਕੁਲਵੀਰ ਵੀ ਜਾਊ, ਦੋਨੇ ਜਾਓਗੇ।
ਨਾ ਫੇਰ?
ਫੇਰ ਕੀ, ਉਹਨਾਂ ਦੇ ਨਾਲ ਸੁਖਵਿੰਦਰ ਹੋਊ, ਸੁਖਵਿੰਦਰ ਦੱਸ ਦੂ।
ਆਏ ਨਹੀਂ, ਫਿਰ ਅਸੀਂ ਉਹਨੂੰ ਹੁਣ ਜਦ ਜਦ ਕਿ ਦੇਖੂ ਫੇਰ ਹੀ ਆ।
ਨਾਲ ਜਾਂਦਾ ਹੁੰਦਾ, ਉਹ ਦੱਸ ਦਿੰਦਾ ਵੀ ਹਾਂ ਆ ਗਏ, ਵੀ ਉਹ ਖੜਾ ਹੈ।
ਹੂੰ।
ਤੁਸੀਂ ਇੱਧਰ ਖੜੇ ਹੋਵੋਗੇ, ਉਹ ਮੁੰਡਾ ਲੈ ਕੇ ਤੁਹਾਡੇ ਕੋਲੇ ਹੋ ਜੂ, ਬਸ ਉਹ ਪਰਾਂ ਮੂੰਹ ਕਰਕੇ ਖੜ ਜੂ, ਤੁਸੀਂ ਉਹਦੇ ਦੰਦਾਂ ਨੂੰ ਠੇਕ ਕੇ।
ਕਿਵੇਂ ਠੀਕ ਕਿਵੇਂ?
ਉਹ ਮੁੰਡੇ ਦਾ ਮੂੰਹ ਤੇਰੇ ਵੀ ਨਹੀਂ ਕਰ ਦੂ।
ਅੱਛਾ, ਉਹ ਪਾਣੀ ਵਾਲਾ ਜਿਹੜਾ ਕੀ ਲਿਆਉਣਾ ਉਹ?
ਉਹ ਲਿਆਂਦਾ ਕੌਲ, ਕਾਂਸੀ ਦਾ ਕੌਲ, ਉਹ ਚ ਖੰਡ ਭਰ ਕੇ ਲੈ ਕੇ ਜਾਣੀ ਆ, ਮੇਖਾਂ ਲੈ ਕੇ ਜਾਣੀਆਂ ਨੇ।
ਕੌਲ ਚ ਫਿਰ ਉਹ ਕੀ ਕਰਾਂਗੇ? ਹੂੰ, ਉਹ ਉਹ ਕਿੰਨੀਆਂ?
ਖੰਡ ਦੀ ਮੇਖ ਭਰ ਕੇ ਉਹਦੇ ਦੰਦ ਤੇ ਐਂ ਲਾ ਕੇ ਉੱਥੇ ਟੋਆ ਪੱਟ ਕੇ ਉਹ ਚ ਦੱਬ ਕੇ ਆਉਣੀਆਂ ਨੇ, ਨਾਲੇ ਖੰਡ।
ਦੋ ਦੋ ਸੱਤ ਮੇਖਾਂ, ਸੱਤ ਵਾਲੀ ਸੱਤਾਂ ਤੇ ਲਾਉਣੀਆਂ ਨੇ।
ਸੱਤ ਸੱਤ। ਹੂੰ, ਤੁਸੀਂ ਵੀ ਦੱਸਿਓ ਇਹ ਟੂਣਾ ਨਾ ਵੀ ਕਿਸ ਤਰ੍ਹਾਂ ਦਾ ਹੁੰਦਾ ਹੈਗਾ। ਇਸ ਤਾਂ ਪਹਿਲੀ ਵਾਰ ਕਰ ਰਿਹਾ, ਮੈਂ ਤਾਂ ਸੁਣਦੇ ਤਾਂ ਹੁੰਨੇ ਹੈਗੇ, ਪਰ ਸਾਡੇ ਬੱਚਿਆਂ ਦੇ ਪਤਾ ਨਹੀਂ ਭਾਈ ਕਿਵੇਂ ਕੁਛ ਹੁੰਦਾ, ਇਸ ਤਾਂ ਯਾਦ ਹੀ ਨਹੀਂ ਹੈਗਾ ਕੁਛ ਐਵੇਂ ਨਾ। ਬਾਕੀ ਵਹਿਮ ਕਰਨ ਦਾ ਹੁੰਦਾ, ਅਸੀਂ ਥੋੜ੍ਹਾ ਜਿਹਾ ਵਹਿਮ ਘੱਟ ਕਰਦੇ ਹੈਗੇ, ਮਾਸੀ ਸਾਡੇ ਕਰਦੇ ਨੇਗੇ। ਉਹ ਤਾਂ ਨਾਲੇ ਐਂ ਵੀ ਨਹੀਂ ਵੀ ਇੱਕ ਮਾਮਾ ਜੇ, ਉਹ ਤਾਂ ਕਹਿੰਦੀ ਦੋਵੇਂ ਆਉਣ, ਇਹ ਵੀ ਕਹਿੰਦੇ ਨੇਗੇ ਦੋਵੇਂ ਮਾਮੇ ਆ ਕੇ, ਕਹਿੰਦੀ ਭਾਰ ਹੁੰਦਾ ਮਾਮਿਆਂ ਤੇ ਵੀ ਦੋਵੇਂ ਆਉਣ, ਕਹਿੰਦੀ ਵਹਿਮ ਨਹੀਂ ਰਹਿੰਦਾ ਹੈਗਾ, ਕੋਈ ਗੱਲ ਹੈ ਬਾਤ ਹੈ ਨਾ, ਫਿਰ ਮਨ 'ਚ ਨਹੀਂ ਆਉਂਦਾ ਹੈਗਾ ਵੀ ਇੱਕ ਨਹੀਂ ਆਇਆ ਹੈਗਾ, ਇੱਕ ਆ ਗਿਆ ਸੀ ਤਾਂ ਆਹ ਗੱਲ ਹੋਊਗੀ।
ਹੂੰ।
ਚਲੋ ਕਾਹਨੂੰ ਵਹਿਮ ਰੱਖਣਾ, ਇਹ ਕਿਹੜਾ ਕੋਈ ਬਾਹਲੀ ਵੱਡੀ ਚੀਜ਼ ਹੈਗੀ ਨਾ। ਤਾਂ ਘਾਣ ਕਰ ਲੈਂਦੇ ਨੇ, ਕਦੋਂ ਮਰਜ਼ੀ ਕਹਿੰਦਾ ਇਹਨਾਂ ਨੂੰ। ਆ ਜਾਓ ਹੁਣ ਇੱਧਰ।
ਭੱਜ ਲਈ, ਖੜ ਜਾ ਤੇਰੇ।
ਆਏਂ ਭਜਾਉਂਦੀਆਂ ਨੇ, ਐਂ ਦੁੱਖ ਦਿੰਦੀਆਂ ਨੇ। ਪਤਾ ਨਹੀਂ ਇਹਨਾਂ ਨੂੰ ਕੀ ਬਾਣ ਹੈ, ਉਹ ਗਲੇ ਸੜੇ ਉੱਲੀ ਵਾਲੇ ਕੱਖਾਂ ਤੇ ਜਾ ਲੱਗਣਗੀਆਂ।
ਉਹ ਪਾਇਆ ਕਰਾਂਗੇ ਜੇ ਜ਼ਰੂਰੀ ਹੈ।
ਉਹੀ ਤਾਂ ਗੱਲ ਹੈਗੀ, ਜਿਹੜੇ ਪੱਟ ਕੇ ਤਾਜ਼ੇ ਪਾਉਂਦੇ ਆ ਉਹਨਾਂ ਵੀ ਝਾਕਦੀਆਂ ਨਹੀਂ ਹੈਗੀਆਂ, ਉਦੋਂ ਨਖਰੇ ਕਰਦੀਆਂ।
ਚਲੋ ਤੂੰ ਵੀ।
ਫੜ ਇੱਥੇ।
ਇਹਦੇ ਵਿੱਚ ਇਹਨਾਂ ਨੂੰ ਨਖਰੇ ਆ ਜਾਂਦੇ ਨੇਗੇ। ਹੁਣ ਨਾਲੇ ਆਪਾਂ ਪਾਣੀ ਪੀ ਜਾਵਾਂਗੇ, ਨਾਲੇ ਗੋਹਾ ਇਕੱਠਾ ਕਰੀ ਜਾਵਾਂਗੇ। ਅੱਜ ਰੱਬ ਨੇ ਸੋਹਣੀ ਧੁੱਪ ਕੱਢ ਲਈ, ਬਹੁਤ ਜ਼ਿਆਦੇ ਵਧੀਆ ਲੱਗਿਆ। ਅਸੀਂ ਸਾਰੀ ਪੱਲੀ ਚੱਕ ਕੇ ਅੰਦਰ ਵੀ ਧੁੱਪ ਆ ਗਈ, ਜਿਹੜਾ ਗਿੱਲਾ ਸੀਗਾ ਸਾਰਾ ਸੁੱਕ ਜੂਗਾ।
ਮਿੱਟੀ ਖਾਂਦੀ ਹੈ।
ਕਾਹਨੂੰ ਖਾਂਦੀ ਆ ਉਹ? ਕੱਪੜੇ ਖਾਂਦੀ ਹੈ।
ਮੈਂ ਵੀ ਤੇ ਮਿੱਟੀ ਆ ਜਾਂਦੀ, ਖੇਡੀ ਜਾਂਦੀ ਤੂੰ।
ਹਮਾ ਦਿੰਦੀਆਂ ਨੇ ਦੋ ਤਿੰਨ ਤਾਂ, ਇੱਕ ਉਹ ਝੋਟੀ ਹੋਈ, ਦੋ ਇਹ ਹੋਈਆਂ। ਆ ਜਾ। ਕਈ ਵਾਰ ਤਾਂ ਇਹਨਾਂ ਨੂੰ ਐ ਚੱਕ ਗਿਆ ਸੀ, ਆ ਸੀ ਆ ਸੀ ਮੈਂ ਲੈ ਗਈ।
ਹੁਣ ਉਹ ਛੱਡਤਾ,
ਆ ਜਾ। ਹੈ ਉਹੀ ਪਸ਼ੂ ਹੀ ਰਹਿ ਗਈ ਹੈ ਨਾ। ਹੁਣ ਲਾ ਦੂੰ ਇਹਨੂੰ ਮੈਂ, ਤੈਨੂੰ ਵੀ ਛੱਡਦੀ ਆ ਭਾਈ।
ਝਾਕੀ ਜਾਂਦਾ।
ਹੋਰ ਬਸ ਇਹ ਵੀ ਹਜੇ ਹੀ ਕਰੂਗਾ, ਘੱਟ ਹੈ। ਨਾਲੇ ਮੈਂ ਸੁੱਕ ਸਿਰ ਤੋਂ ਕੱਟੂ ਜਿਹਾ ਬੰਨ ਕੇ ਅੰਦਰ ਠੰਡ ਹੈਗੀ, ਕਿਉਂਕਿ ਨਾ ਹੁਣ ਤੱਕ ਤਾਂ ਧੁੱਪ ਸੀਗੀ। ਇਹਨੂੰ ਮੈਂ ਧੁੱਪ ਕਰਕੇ ਅੱਜ ਬਾਹਰ ਬੰਨਤਾ, ਮੈਂ ਕਿਹਾ ਚੱਲ ਰੱਜੀ ਤਾਂ ਹੋਈ ਹੈਗੀ। ਪਾਣੀ ਨਹੀਂ ਪੀਣਾ ਉਸ ਤਾਂ ਭਾਈ ਰਾਜਦੀ ਨਹੀਂ, ਪਤਾ ਨਹੀਂ ਢਿੱਡਾ ਤੋਂ ਆ ਗਈ ਤੁਹਾਨੂੰ। ਪਾਣੀ ਮੰਮ ਤੇ ਭੱਜ ਪੀ ਕੇ ਆ, ਭੱਜਾ ਜਾ ਨਾ ਰਾਦਾ ਨਹੀਂ। ਆ ਜਾ ਫਿਰ।
ਖਾਣ ਦੀ ਇਰਾਦਾ ਹੈ।
ਹੋਰ ਆ ਢੇਰ ਜਾਂ ਦੋਨੇ ਲਵੇ ਲਾ ਲੈਂਦੇ ਨੇ, ਇੱਕ ਟੋਕਰਾ ਪਾਇਆ ਹੁੰਦਾ ਦੋਨਾਂ ਨੂੰ, ਕੱਟੇ ਤੇ ਕੱਟੀ ਨੂੰ। ਨਵੀਂ ਦੀ ਰੈਡੀ ਨੂੰ ਫਿਰ ਚਾਚਾ ਜੀ ਸੱਦ ਕੇ ਲੈ ਗਏ।
ਨਾ ਆ ਗਈ।
ਆ ਗਏ ਹੁਣ? ਹੁਣ ਤਾਂ ਦੁਕਾਨ ਤੇ ਆਏ ਸੀਗੇ।
ਜਦੋਂ ਮੈਂ ਆਈ ਹੁਣੀ ਆਈ ਨੇ।
ਹਾਂ, ਦੁਕਾਨ ਤੇ ਆਏ ਸੀ ਉਹ ਭਾਈ। ਚਾਚਾ ਜੀ ਸੱਦ ਕੇ ਲੈ ਜਾਂਦੇ ਨੇ, ਉਹ ਇੰਨੇ ਕੋਈ ਦੁਕਾਨ ਤੇ ਆ ਜਾਂਦਾਗਾ, ਉਹ ਇੰਨੇ ਫੇਰ ਘਰੇ ਆ ਜਾਂਦੇ ਨੇ। ਤੂੰ ਪਾਣੀ ਪੀ ਕੇ ਆਉਣਾ? ਇੱਧਰ ਹੈ ਚੁੰਗਣ ਬੰਨੀ ਨੂੰ ਨਿਆਣੀ ਨਹੀਂ ਤੂੰ ਹੁਣ, ਤਿੰਨ ਮਹੀਨਿਆਂ ਦੀ ਹੋਈ ਪਈ ਹੈ। ਅੱਛਾ, ਹੁਣ ਉਧਰਲੀਆਂ ਦੋ ਰਹਿ ਗਈਆਂ,
ਝਾਕਦੀ ਹੈਗੀ ਵਿੱਚ ਮੁੜ ਮੁੜ।
ਹੁਣ ਉਧਰਲੀਆਂ ਦੋ ਰਹਿ ਗਈਆਂ। ਉਹ ਬੰਨ ਕੇ ਫੇਰ ਸੁੱਕ ਸਿੱਟੇ ਉਹਨਾਂ ਨੂੰ। ਸਾਰਾ ਦਿਨ ਮੈਂ ਤਾਂ ਕਾਮਲਿਆਂ ਵਾਂਗੂ ਇਹਨਾਂ ਦਾ ਸੁੱਕਾ ਥਾਂ ਕਰਦੀ ਰਹਿ ਜਾਂਦੀ। ਮੈਨੂੰ ਐ ਹੁੰਦਾ ਵੀ ਸੁੱਕੇ ਸੁੱਕੇ 'ਚ ਬੈਠਣਾ ਨਾ, ਵੀ ਪਸ਼ੂ ਆਰਾਮਦਾਰੀ ਨਾਲ ਉਹ ਮਿੰਟ 'ਚ ਗਿੱਲਾ ਕਰ ਲੈਂਦੇ। ਅਸੀਂ ਸੁੱਕੇ ਸਿੱਟ ਕੇ ਪਰਾਂ ਹੋਏ ਨੇ, ਉਹਦੀ ਗੋਹਾ ਕਰ ਲਿਆ, ਕਦੇ ਪਿਸ਼ਾਬ ਕਰ ਲਿਆ ਪਸ਼ੂ। ਫਿਰ ਉਹੀ ਗੱਲ ਹੈ ਨਾ, ਕੌਣ ਕਹੇ ਇਹਨਾਂ ਨੂੰ।
ਗੜੇ ਵਰਗਾ ਪਾਣੀ ਆ, ਟੈਂਕੀ ਕੋਈ ਕਹਿ ਦੂਗਾ ਵੀ ਭਰੀ ਹੋਈ ਹੈਗੀ। ਲੋ ਜੀ, ਹੁਣ ਆਪਾਂ ਮੱਝਾਂ ਦਾ ਨਿਬੇੜੇ ਲੱਭੀ ਕੇ ਟੈਂਕੀਆਂ ਵੀ ਭਰਨੀਆਂ। ਉਹ ਨਾ ਪਾਣੀ ਇੱਕ ਡੈਰੀ 'ਚ ਜਾਂਦਾ ਹੈਗਾ, ਉਹ ਟੈਂਕੀ ਖਾਲੀ ਰਹਿ ਗਈ, ਮੈਂ ਦੂਜੀ ਤਾਂ ਭਰ ਗਈ ਸੀਗੀ। ਮੈਂ ਉੱਥੇ ਖੜੀ ਖੜੀ ਨੇ ਗਾਜਰਾਂ ਪੱਟ ਲਈਆਂ, ਗਾਜਰਾਂ ਵਿੱਚ ਵਿੱਚ ਸੋਹਣੀਆਂ ਹੋਈਆਂ ਪਈਆਂ ਨੇਗੀਆਂ, ਡੰਗ ਜਿਹਾ ਲੈ ਜੂਗਾ। ਮੈਂ ਕਿਹਾ ਚੱਲ ਦੇਖ ਲੈਣੀ ਹੈਗੀ, ਕੁਛ ਕੱਲ ਨੂੰ ਮੁੱਲ ਲੈ ਲਾਂਗੇ ਹੈਗੀਆਂ, ਇਹ ਤਾਂ ਥੋੜੀਆਂ ਨੇਗੀਆਂ, ਛੋਟੀਆਂ ਨੇ।
ਹੋਰ ਹੈ ਨੀ?
ਮੈਂ ਕਿਹਾ ਚੱਲ ਹੋ ਜਾਣ ਦੇ।
ਵਧੀਆ ਹੋ ਗਈਆਂ ਤਾਂ ਪਹਿਲਾਂ ਨਾਲੋਂ ਤਾਂ, ਪਹਿਲਾਂ ਤਾਂ ਊਂ ਹੀ ਹੁੰਦੀਆਂ ਸੀ।
ਹਾਂ, ਆ ਦੇ ਆਹ ਦੇਖੋ, ਵਾਲੀਆਂ ਛੋਟੀਆਂ ਨੂੰ ਹੱਥ ਪੈ ਗਿਆ।
ਅੱਲਾ,
ਆਹ ਆਪਾਂ ਗਾਂ ਜਾਂ ਮੱਝ ਨੂੰ ਪਾ ਦਾਂਗੇ ਤੋੜ ਕੇ। ਕਿੰਨੀ ਸੋਹਣੀ ਸਮੈਲ ਆਉਂਦੀ ਹੁੰਦੀ ਹੈ ਇਹਦੇ ਵਿੱਚੋਂ।
ਇਹ ਵੀ ਵਿੱਚ ਹੀ ਪਾ ਲਾਂਗੇ ਧੋ ਕੇ।
ਹੂੰ ਹਾਂ ਬਸ, ਉਹ ਮੇਥੇ ਮੇਥੇ ਚੀਰੇ ਪਏ ਨੇ, ਮੇਰੀ ਸਲਾਹ ਹੈਗੀ ਵੀ ਉਹਦੇ ਵਿੱਚ
ਇਹ ਭੱਜ ਗਈਆਂ ਕੁੱਤੀ ਨੂੰ ਦੇਖ ਕੇ।
ਹੂੰ।
ਪਾ ਲਾਂਗੇ।
ਪਈਆਂ ਨਹੀਂ ਨਾ ਵਿੱਚ ਹਜੇ, ਮਾੜੀਆਂ ਮਾੜੀਆਂ ਬਰੀਕ ਬਰੀਕ ਜੀਆਂ।
ਹੂੰ, ਥੋੜੀਆਂ ਹੀ ਤੋੜੀਆਂ ਸੀ ਮੈਂ, ਪੱਟੀਆਂ ਸੀਗੀਆਂ।
ਇੱਥੋਂ ਪੱਟੀਆਂ ਪਈ ਗਾਜਰਾਂ ਵਧੀਆ ਨਿਕਲ ਆਈਆਂ,
ਹਾਂ ਓਕੇ, ਹਾਂ ਵਿੱਚ ਵਿੱਚ ਵਧੀਆ ਹੋਈਆਂ ਪਈਆਂ ਨੇ ਐਵੇਂ।
ਇਹ ਤਾਂ ਵਧੀਆ ਜੀ।
ਹੂੰ, ਪਹਿਲਾਂ ਨੂੰ ਤਾਂ ਵਧੀਆ ਨੇ, ਪਿਛਲੇ ਸਾਲ ਹੁੰਦੀਆਂ ਸੀਗੀਆਂ, ਉਹ ਤਾਂ ਜਮੀ ਏਦੂ ਵੀ ਪਤਲੀਆਂ ਹੁੰਦੀਆਂ ਸੀਗੀਆਂ।
ਪਹਿਲਾਂ ਤਾਂ ਇਹ ਜਿਹੀਆਂ ਹੁੰਦੀਆਂ ਸੀ।
ਪਹਿਲਾਂ ਸੰਘਣੀਆਂ ਵਾਲੀਆਂ ਤੇ ਭਾਈ।
ਹਾਂ, ਐਤਕੀ ਠੀਕ ਨੇ, ਪਹਿਲਾਂ ਵੱਧ ਸੀ ਹੈਗੇ, ਐਤਕੀ ਥੋੜੀਆਂ ਨੇ ਬਸ। ਚਲੋ ਜੀ, ਇਹਦਾ ਦੁੱਧ ਪੈ ਗਿਆ ਇੱਥੇ, ਉਹ ਪਾ ਦੀ। ਮੈਂ ਇੰਨੇ ਕੱਪੜਾ ਲੀੜਾ ਬਦਲਿਆ ਵਾ, ਫਿਰ ਦੇਖਦੇ ਆਂ, ਫਿਰ ਲੱਗਦੇ ਰੋਟੀ ਸਮਾਨ ਦੀ ਤਿਆਰੀ ਕਰਦੇ।
ਹੂੰ, ਕਰਦੀ ਆ।
ਲੋ ਜੀ, ਹੁਣ ਆਪਾਂ ਕਰ ਦਿਆਂਗੇ ਭਾਂਡੇ ਸਾਫ਼। ਰੋਟੀ ਪਾਣੀ ਸਾਰਿਆਂ ਨੇ ਖਾ ਲਿਆ, ਰੋਟੀ ਖਾ ਕੇ ਗੱਲਾਂ ਕਰਨ ਬੈਠ ਗਏ ਤੇ ਬੈਠੇ ਬੈਠੇ ਫਿਰ ਉੱਠਿਆ ਨਹੀਂ ਜਾਂਦਾ ਹੈਗਾ ਨਾ, ਠੰਡ ਲੱਗਦੀ ਹੈਗੀ ਵੀ, ਐ ਲੱਗਦਾ ਵੀ ਕੋਈ ਗੱਲ ਨਹੀਂ ਖੜੇ ਹੋ ਜਾਂਗੇ। ਹੁਣ ਭਾਂਡੇ ਸਾਫ਼ ਕਰਕੇ ਫਿਰ ਆਪਾਂ ਹੁੰਨੇ ਆਂਗੇ ਫ੍ਰੀ। ਮਿਲਦੇ ਆਪਾਂ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਲੌਗ ਕਿਸ ਤਰ੍ਹਾਂ ਦਾ ਲੱਗਿਆ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।